ਨਹੀਂ, ਤੁਸੀਂ ਵੀ ਆ ਜਾਓ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਮਾਨ ਜਿੰਦਾਬਾਦ! ਸਰਦਾਰ ਭਗਵੰਤ ਮਾਨ ਜਿੰਦਾਬਾਦ!
ਤੇ ਮੈਂ ਤਾਂ ਤਾਰੀਫ ਕਰਦੀ ਨਹੀਂ ਥੱਕਦੀ।
ਵੀ ਇਹਦੇ ਚ ਕੀ ਆ, ਪਰ ਜਿਵੇਂ ਜਿਵੇਂ ਪਤਾ ਲੱਗਦਾ ਨਾ ਲੇਡੀਜ਼ ਦੀ ਤਾਕਤ ਦਾ, ਤੇ ਉਵੇਂ ਉਵੇਂ ਸਾਰੇ ਜੁੜਦੇ ਆ ਜੀ ਨਾਲ। ਅਹ ਬਸ ਆਪਾਂ ਨੂੰ ਹਿੰਮਤ।
ਪਹਿਲੀ ਵਾਰੀ ਹੈ, ਆਪਾਂ ਵਾਹਿਗੁਰੂ ਕਿਰਪਾ ਕਰੇ, ਆਪਾਂ ਹੋਰਾਂ ਵਾਰ ਵੀ ਚੱਲਾਂਗੇ। ਪੰਦਰਾਂ ਸਾਲਾਂ ਤੋਂ ਸਮਾਜ ਸੇਵਾ ਕਰ ਰਹੇ ਆ ਜੀ। ਬਹੁਤ ਮਤਲਬ ਕਿ ਜਿੱਥੇ ਕਿਤੇ ਲੇਡੀਜ਼ ਨਾਲ ਕੋਈ ਧੱਕਾ ਹੁੰਦਾ, ਨਾਲ ਜਾ ਕੇ ਥਾਣੇ ਦੇ ਕੋਲ ਬਹਿ ਕੇ ਕੰਮ ਕਰਾ ਕੇ ਮੁੜਨਾ ਜੀ। ਇੱਕ ਇਹ ਗੱਲ ਹੈ ਜੀ, ਮੈਂ
ਹਾਂਜੀ ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਐਡਵੋਕੇਟ ਸਰਬਜੀਤ ਕੌਰ ਹੈ, ਹਲਕਾ ਕੋਆਰਡੀਨੇਟਰ ਆਮ ਆਦਮੀ ਪਾਰਟੀ ਮਹਿਲਾ ਵਿੰਗ ਫਰੀਦਕੋਟ।
ਅੱਜ ਅੱਜ ਜਿਹੜਾ ਪ੍ਰੋਗਰਾਮ ਮਨਾਇਆ ਗਿਆ, ਇਹ ਕਿਸ ਪਰਪਸ ਲਈ?
ਦੇਖੋ ਜੀ, ਆਮ ਆਦਮੀ ਪਾਰਟੀ ਵਾਹਦ ਇੱਕ ਪਾਰਟੀ ਹੈ ਜਿਹਨੇ ਹਮੇਸ਼ਾ ਹੀ ਔਰਤਾਂ ਦਾ ਸਨਮਾਨ ਕੀਤਾ ਹੈ। ਅੱਜ ਵੀ ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ, ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧਿਤ ਨਹੀਂ ਗੀਆਂ। ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਜਿਨ੍ਹਾਂ ਨੇ ਆਪਦੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਜਿਹੜਾ ਅਹਿਮ ਯੋਗਦਾਨ ਪਾਇਆ, ਅਹਿਮ ਭੂਮਿਕਾ ਨਿਭਾਈ ਹੈ। ਜੇ ਮੈਂ ਗੱਲ ਕਰਾਂ, ਮੇਰੇ ਨਾਲ ਮੌਜੂਦ ਨੇ ਅ, ਭੈਣ ਜੀ ਜਸਵੰਤ ਸਾਦਕ ਤੋਂ, ਇਹ ਭੈਣ ਜੀ ਤੇ ਇੱਕ ਮਨਪ੍ਰੀਤ ਭੈਣ ਜੀ ਨੇ, ਇਹ ਇੱਕ ਅ, ਬਿਰਧ ਆਸ਼ਰਮ ਚਲਾ ਰਹੇ ਨੇ, ਸਮਾਜ ਨੂੰ ਇੱਕ ਸੇਧ ਦੇਣ ਵਾਲਾ ਕੰਮ ਕਰ ਰਹੇ ਆ। ਅਜਿਹੀਆਂ ਔਰਤਾਂ ਦਾ ਅਸੀਂ ਅੱਜ ਸਨਮਾਨ ਕੀਤਾ ਹੈ ਕਿ ਜਿਹੜੀਆਂ ਇਹ ਔਰਤਾਂ ਅੱਗੇ ਆ ਕੇ ਕੁਛ ਨਾ ਕੁਛ ਕਿਸੇ ਦਾ ਰੋਲ ਮਾਡਲ ਬਣਦੀਆਂ ਨੇ, ਹੋਰਾਂ ਔਰਤਾਂ ਦਾ ਰੋਲ ਮਾਡਲ ਬਣਦੀਆਂ ਨੇ। ਚਲੋ ਅਸੀਂ ਤਾਂ ਨਾਲ ਜੁੜੇ ਹੈਗੇ ਹੀ ਆ, ਬਟ ਜਿਹੜੀਆਂ ਅਜਿਹੀਆਂ ਔਰਤਾਂ ਜਿਹੜੀਆਂ ਇਹਨਾਂ ਨੂੰ ਇੱਕ ਪ੍ਰੇਰਨਾ ਦੇ ਸਰੋਤ ਦੇ ਤੌਰ ਤੇ ਦੇਖ ਸਕੇ, ਇਹਨਾਂ ਨੂੰ ਮੂਹਰੇ ਲੈ ਕੇ ਆਉਣ ਦੀ ਇੱਕ ਕੋਸ਼ਿਸ਼ ਕੀਤੀ ਹੈ। ਅਜਿਹਾ ਸਾਡੀ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਜਿਹੜੀਆਂ ਮਹਿਲਾਵਾਂ ਹੋਰ ਵੀ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਾਡੀਆਂ ਜਿਹੜੀ ਪਾਰਟੀ ਦੇ ਨਾਲ ਜੋੜਿਆ ਜਾਵੇ ਤੇ ਵੱਧ ਤੋਂ ਵੱਧ ਜਿਹੜੇ ਹੈਗੇ ਆ ਅ, ਸਮਾਜ ਨੂੰ ਪ੍ਰੇਰਨਾ ਦੇਣ ਵਾਲੇ ਕੰਮ ਆ ਉਹ ਕੀਤੇ ਜਾਣ ਤੇ ਇਹਨਾਂ ਔਰਤਾਂ ਦਾ ਸਨਮਾਨ ਕੀਤਾ ਜਾਵੇ। ਧੰਨਵਾਦ।
ਮੇਰਾ ਨਾਮ ਸੀਮਾ ਰਾਣੀ ਆ, ਹਲਕਾ ਕੋਆਰਡੀਨੇਟਰ ਜੈਤੋ ਹਲਕੇ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਦੇ?
ਅ, ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਰੱਖਿਆ ਸੀ ਮਹਿਲਾ ਉੱਦਮਤਾ ਦਿਵਸ, ਇਹਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਅ, ਮਹਿਲਾਵਾਂ ਨੂੰ ਅੱਗੇ ਲੈ ਕੇ ਆਈ ਆ ਪਾਰਟੀ, ਉਹਨਾਂ ਲਈ ਵਰਕ ਕਰਦੇ ਆ, ਪਾਰਟੀ ਲਈ ਵਰਕ ਕਰਦੇ ਆ ਤੇ ਉਹਨਾਂ ਦੇ ਮਤਲਬ ਕਿ ਜਿਹੜੇ ਕੰਮ ਦੇਖਦੀ ਆ। ਆਪਣੀ ਮਹਿਲਾਵਾਂ ਅੱਜ ਕੱਲ੍ਹ ਸਾਰੀਆਂ ਪਿੱਛੇ ਰਹਿੰਦੀਆਂ, ਪਰ ਇੱਕ ਪਾਰਟੀ ਇਹੋ ਜਿਹੀ ਆ ਇਹ ਜਿਨ੍ਹਾਂ ਨੇ ਆਪਣਾ ਅੱਗੇ ਹੋ ਕੇ ਮਹਿਲਾ ਉਦਮ ਦਿਵਸ ਦਾ ਪ੍ਰੋਗਰਾਮ ਰੱਖਿਆ ਤੇ ਇਹਦੇ ਵਿੱਚ ਆਪਣੇ ਜਿਹੜੇ ਮੈਡਮ ਹਲਕਾ ਕੋਆਰਡੀਨੇਟਰ ਅ, ਸਰਬਜੀਤ ਕੌਰ ਫਰੀਦਕੋਟ ਤੋਂ ਤੇ ਹਲਕਾ ਕੋਆਰਡੀਨੇਟਰ ਕੋਟਕਪੂਰਾ ਤੋਂ ਮੈਡਮ ਪਰਮਜੀਤ ਕੌਰ, ਇਹਨਾਂ 'ਚ ਇਹਨਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ।
ਬਾਰੇ।
ਜਿਹੜਾ ਅੱਜ ਨਾਰੀ ਉੱਦਮਤਾ ਦਿਵਸ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹ ਜਿਹੜਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਨਾਰੀ ਸ਼ਕਤੀ ਨੂੰ ਜਿਹੜਾ ਉਭਾਰਿਆ ਹੈ ਤੇ ਜਿਨ੍ਹਾਂ ਔਰਤਾਂ ਨੇ ਸਮਾਜ ਪ੍ਰਤੀ ਚੰਗੇ ਕੰਮ ਕੀਤੇ ਆ, ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਹੈ। ਤੇ ਜਿਹੜਾ ਅਸੀਂ ਇਹ ਗਾਂਹ ਪ੍ਰੇਰਣਾ ਦਿੰਦੇ ਆ ਦੂਸਰਿਆਂ ਨੂੰ ਵੀ ਇਹ ਚੀਜ਼ ਦੇ ਵਿੱਚ ਵੀ ਸਾਰੇ ਹੀ ਜਿਹੜੇ ਆ ਵੱਧ ਚੜ੍ਹ ਕੇ ਨਾਰੀ ਸ਼ਕਤੀ ਹਿੱਸਾ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਨਾਰੀ ਸ਼ਕਤੀ ਨੂੰ ਬਣਦੀਆਂ ਜਿਹੜੀਆਂ ਸਹੂਲਤਾਂ ਦਈਏ ਤੇ ਨਾਲ ਇਹਨਾਂ ਨੂੰ ਅਹੁਦੇ ਅਹੁਦਿਆਂ ਨਾਲ ਨਿਵਾਜਿਆ ਜਾਵੇ।
ਹਾਂਜੀ, ਮਹਿੰਦਰ ਕੌਰ ਜੀ, ਸੀਨੀਅਰ ਆਪ ਆਗੂ ਫਰੀਦਕੋਟ ਤੋਂ। ਅੱਜ ਇੱਥੇ ਊਧਮ ਦਿਵਸ ਤੇ ਜਿਹੜਾ ਮਹਿਲਾ ਦਿਵਸ ਮਨਾਇਆ ਗਿਆ, ਬੜੀ ਖੁਸ਼ੀ ਹੋਈ ਹੈ ਸਾਡੀ ਆਮ ਪਾਰਟੀ ਵੱਲੋਂ ਤੇ ਮੇਰੀਆਂ ਭੈਣਾਂ ਨੇ ਬਹੁਤ ਸਾਡਾ ਸਾਥ ਦਿੱਤਾ ਹੈ। ਅੱਗੇ ਵੀ ਭੈਣਾਂ ਨੂੰ ਐਵੇਂ ਪ੍ਰੇਰਿਤ ਕਰਦੇ ਰਵਾਂਗੇ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ, ਵੱਧ ਤੋਂ ਵੱਧ ਆਪਾਂ ਅੱਗੇ ਜਾਈਏ ਤੇ ਆਪਣੇ ਊਧਮ ਲਈ ਕਾਰੋਬਾਰ ਕਰਦੇ ਰਹੀਏ। ਆਪਣੇ ਸਹਿਯੋਗ ਦੀ ਲੋੜ ਹੈ, ਵੱਧ ਤੋਂ ਵੱਧ ਜਿੰਨੇ ਸਹਿਯੋਗ ਹੋਵੇਗਾ, ਆਪਾਂ ਆਉਣ ਵਾਲੀ ਸਰਕਾਰ ਵੀ ਆਪਣੀ ਆਮ ਪਾਰਟੀ ਦੀ ਬਣਾ ਸਕਾਂਗੇ। ਸੋ ਸਾਰੀਆਂ ਭੈਣਾਂ ਦਾ ਇੱਥੇ ਆਉਣ ਤੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਚੇਅਰਮੈਨ ਸਾਹਿਬ ਜੀ ਦਾ ਬਹੁਤ ਧੰਨਵਾਦ। ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।